ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸੰਗਿ ਨ ਚਾਲਸਿ ਤੇਰੈ ਧਨਾ। ਤੂੰ ਕਿਆ ਲਪਟਾਵੈ ਮੂਰਖ ਮਨਾ। ਸੁਤ ਮੀਤ ਕੁਟੰਬ ਅਰ ਬਨਤ। ਇਨ ਤੇ ਕਹਿ ਹੋ ਕਬ ਤੁਮ ਕਵਨ ਸਨਾਤ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ। ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੰਗਿ ਨ ਚਲ ਚਾਲਸਿ ਤੇਰੈ ਧਨਾ, ਤੂੰ ਕਿਆ ਲਪਟਾਵੈ ਮੂਰਖ ਮਨਾ। ਸਤਿਗੁਰੂ ਕਹਿੰਦੇ ਨੇ, ਐ ਮੂਰਖ ਮਨ, ਐ ਨਾ ਸਮਝ ਇਨਸਾਨ, ਜਿਸ ਚੀਜ਼ ਨੂੰ ਤੂੰ ਇਕੱਤਰ ਕਰਦਾ ਪਿਆ ਹੈ, ਜਿਸ ਚੀਜ਼ ਨੂੰ ਤੂੰ ਇਕੱਠੀ ਕਰਦਾ ਪਿਆ ਹੈ, ਇਹਨੇ ਤੇਰੇ ਨਾਲ ਨਹੀਂ ਜਾਣਾ। ਜਿਹੜੇ ਕਰਮ ਤੂੰ ਕਰਦਾ ਪਿਆ, ਇਹਨਾਂ ਨੇ ਬੰਦ ਕਲਾਸੀ ਤੋਂ ਤੇਰਾ ਛੁਟਕਾਰਾ ਨਹੀਂ ਕਰਵਾਉਣਾ। ਜਿੱਦਾਂ ਦੀ ਤੇਰੀ ਸੋਚ ਬਣ ਗਈ ਹੈ, ਚੁਰਾਸੀ ਦੇ ਗੇੜ ਦੇ ਵਿੱਚੋਂ ਇਹਨਾਂ ਨੇ ਤੈਨੂੰ ਨਹੀਂ ਬਚਾਉਣਾ। ਤੂੰ ਕਿਆ ਲਪਟਾਵੈ ਮੂਰਖ ਮਨਾ। ਇੱਦਾਂ ਦੇ ਮਾੜੇ ਕਰਮਾਂ ਦੇ ਵਿੱਚ, ਮਾੜੀ ਸੋਚ ਵਿਚਾਰ ਦੇ ਵਿੱਚ ਤੂੰ ਲਪਟ ਗਿਆ ਹੈ, ਆਪਣੇ ਆਪ ਨੂੰ ਉਹਨਾਂ ਦੇ ਵਿੱਚ ਮਸਤ ਕਰ ਲਿਆ ਹੈ। ਸੁਤ ਮੀਤ ਕੁਟੰਬ ਅਰ ਬਨਤਾ, ਸਤਿਗੁਰੂ ਕਹਿੰਦੇ ਨੇ, ਸੁਤ ਪੁੱਤਰ ਕੁਟੰਬ ਪਰਵਾਰ, ਬਨਤਾ ਇਸਤਰੀ ਪੁੱਤਰ ਮਿੱਤਰ ਪਰਵਾਰ ਤੇ ਇਸਤਰੀ ਸਾਰੇ, ਇਨ ਤੇ ਕਬੋ ਤੂੰ ਕਬਨ ਸਨਾਥਾ। ਕਈ ਪੁੱਤਰਾਂ ਕਰਕੇ, ਮਿੱਤਰਾਂ ਕਰਕੇ, ਕੁਟੰਬ ਪਰਿਵਾਰ ਕਰਕੇ, ਬਨਤਾ ਰਿਸ਼ਤੇਦਾਰਾਂ ਕਰਕੇ ਰੱਬ ਦੇ ਦਰ ਤੋਂ ਟੁੱਟੇ ਹੋਏ ਨੇ। ਸਤਿਗੁਰੂ ਕਹਿੰਦੇ ਨੇ ਇਹਨਾਂ ਦੇ ਵਿੱਚ ਇਤਨੇ ਖੁੱਭ ਗਏ ਨੇ ਕਿ ਇਨ ਤੇ ਕਹੋ ਤੁਮ ਕਬਨ ਸਨਾਥਾ। ਇਹਨਾਂ ਤੇ ਰੱਬ ਦੇ ਦਰ ਤੇ ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਤੇਥੋਂ ਲੇਖਾ ਲਿਆ ਜਾਣਾ ਜਾਂ ਜਦੋਂ ਤੂੰ ਦੁਨੀਆ ਨੂੰ ਕੂਚ ਕਰਨਾ, ਇਹਨਾਂ ਦੇ ਵਿੱਚ ਤੈਨੂੰ ਕੋਈ ਨਹੀਂ ਛਡਵਾ ਸਕਦਾ। ਦੁਨੀਆ ਦੇ ਵਿੱਚ ਰਿਸ਼ਤੇ ਨੇ, ਦੁਨੀਆ ਦੇ ਵਿੱਚ ਨਿਭਾ। ਅੱਗੇ ਵੀ ਸਤਿਗੁਰੂ ਕਹਿੰਦੇ ਨੇ ਜੇ ਸਹਾਈ ਹੋਵੇਗਾ ਤਾਂ ਪਰਮਾਤਮਾ ਦਾ ਨਾਮ ਹੋਵੇਗਾ। ਇਹਦੇ ਕਰਕੇ ਇਹਨਾਂ ਦੇ ਵਿੱਚ ਕੋਈ ਸਨਾਥਾ ਤੇਰਾ ਸਾਥ ਦੇਣ ਵਾਲਾ ਨਹੀਂ ਹੈ। ਰਾਜ ਰੰਗ ਮਾਇਆ ਵਿਸਥਾਰ, ਮਾਇਆ ਦੇ ਅਡੰਬਰ ਰਾਜ ਤੇ ਰੰਗ ਲੜੀਆਂ, ਇਨ ਤੇ ਕਬੋ ਕਵਨ ਛੁਟਕਾਰ। ਕਈਆਂ ਨੂੰ ਮਾਇਆ ਕਰਕੇ ਆਪਣੀਆਂ ਰੰਗ ਰਲੀਆਂ ਚੱਲਦੀਆਂ ਨੇ, ਕਈਆਂ ਦੀਆਂ ਅਹੁਦਿਆਂ ਕਰਕੇ ਚੱਲਦੀਆਂ ਨੇ, ਕਈਆਂ ਕਰਕੇ ਅਨੇਕਾਂ ਤਰ੍ਹਾਂ ਦੀਆਂ ਰੰਗ ਰਲੀਆਂ ਨੇ। ਇਨਸਾਨ ਜਿਹੜਾ ਮਾਰ ਮਾਣਦਾ ਪਿਆ, ਰੱਬ ਦੀ ਰੰਗ ਰਲੀ, ਰੱਬ ਦਾ ਰੰਗ ਕਿਸੇ ਤੇ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ ਇਹ ਇਨ ਤੇ ਕਬੋ ਕਬ ਛੁਟਕਾਰ। ਜਿਹੜੀਆਂ ਅਹੁਦਿਆਂ ਦੀਆਂ ਰੰਗ ਰਲੀਆਂ ਨੇ ਤੇਰੀਆਂ, ਤੇਰੇ ਮਾਇਆ ਦੀਆਂ ਰੰਗ ਰਲੀਆਂ ਨੇ, ਤੇਰੇ ਤਾਕਤ ਦੀਆਂ ਰੰਗ ਰਲੀਆਂ ਨੇ, ਇਹਨਾਂ ਦੇ ਵਿੱਚੋਂ ਰੱਬ ਦੇ ਦਰ ਤੇ ਤੈਨੂੰ ਕੋਈ ਨਹੀਂ ਛਡਵਾ ਸਕਦੀਆਂ। ਮਾਇਆ ਨੇ ਅੱਜ ਤੱਕ ਕਿਸੇ ਨੂੰ ਰੱਬ ਦੇ ਦਰ ਤੇ ਛਡਵਾਇਆ ਨਹੀਂ ਹੈ, ਕਿਉਂਕਿ ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇਹ ਨਾ ਸਾਥ ਜਾਂਦੀ ਹੈ ਨਾ ਪ੍ਰਾਪਤ ਹੁੰਦੀ ਹੈ। ਸਤਿਗੁਰੂ ਕਹਿੰਦੇ ਨੇ ਭਾਈ ਅਸ ਹਸਤੀ ਰਥ ਅਸਵਾਰੀ। ਹੁਣ ਜਿਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਇਹ ਮੁਬਾਰਕ ਬਾਣੀ ਉਚਾਰਨ ਕੀਤੀ ਹੈ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਤਾਂ ਉਸ ਸਮੇਂ ਸਿਰਫ ਅਸਵਾਰੀ ਹੁੰਦੀ ਸੀ ਘੋੜਿਆਂ ਦੀ, ਅਸਵਾਰੀ ਹੁੰਦੀ ਸੀ ਹਾਥੀਆਂ ਦੀ ਅਤੇ ਰਥਾਂ ਦੀ ਸਵਾਰੀ ਹੁੰਦੀ ਸੀ। ਤਾਂ ਸਤਿਗੁਰਾਂ ਨੇ ਇਹਨਾਂ ਦਾ ਜ਼ਿਕਰ ਕੀਤਾ ਕਿ ਘੋੜੇ ਹੋ ਗਏ, ਹਾਥੀ ਹੋ ਗਏ ਅਤੇ ਰਥਾਂ ਦੀ ਸਵਾਰੀ, ਮਤਲਬ ਬੜੇ ਬੜੇ ਸੋਹਣੇ ਢੰਗ ਦੇ ਨਾਲ ਜਿਹੜੇ ਸਵਾਰੀਆਂ ਕਰਦੇ ਸੀ। ਝੂਠਾ ਡੰਪ ਝੂਠ ਪਾਸਾਰੀ।
ਸਤਿਗੁਰੂ ਕਹਿੰਦੇ ਨੇ ਸਾਰਿਆਂ ਦਾ ਉਹਨਾਂ ਦਾ ਜਿਹੜਾ ਵਿਖਾਵਾ ਸੀ, ਵਿਖਾਵੇ ਦੇ ਨਾਲ ਇਨਸਾਨ ਨੇ ਜੋ ਚੱਲਿਆ, ਸਮੇਂ ਦੇ ਮੁਤਾਬਕ ਆਪਣੇ ਆਪ ਨੂੰ ਜਿਹਨੇ ਤਬਦੀਲ ਨਾ ਕੀਤਾ, ਸਮੇਂ ਦੇ ਮੁਤਾਬਕ ਜਿਹਨੇ ਰੱਬ ਦੇ ਨਾਲ ਪ੍ਰੇਮ ਮੁਹੱਬਤ ਨਾ ਕੀਤੀ। ਸਤਿਗੁਰੂ ਕਹਿੰਦੇ ਨੇ ਇਨਸਾਨ ਪੈਦਲ ਤੋਂ ਰੱਬ ਨੇ ਬਹੁਤ ਕੁਝ ਇਹਨੂੰ ਬਖਸ਼ ਦਿੱਤਾ, ਬੜਾ ਕੁਝ ਇਹਨੂੰ ਰੱਬ ਨੇ ਦਿੱਤਾ ਹੈ। ਕਹਿੰਦੇ ਨਾ ਸ਼ੁਕਰਾ ਨਾ ਪਰਵਾਹ ਨਹੀਂ ਕਰਨ ਵਾਲਾ ਅੱਜ ਵੀ ਰੱਬ ਦਾ ਸ਼ੁਕਰ ਨਹੀਂ ਕਰਦਾ। ਅਤੇ ਸਤਿਗੁਰੂ ਕਹਿੰਦੇ ਨੇ ਕਿ ਇਹ ਸਭ ਕੁਝ ਅਡੰਬਰ ਜਿਹੜਾ ਹੈ ਤੇਰਾ, ਇਹ ਭਾਈ ਵਿਖਾਵਾ ਝੂਠਾ ਹੈ। ਰੱਬ ਦੇ ਦਰ 'ਤੇ ਹਾਥੀਆਂ ਨੇ, ਘੋੜਿਆਂ ਨੇ, ਹੋਰ ਅਸਵਾਰੀਆਂ ਨੇ ਜਾਂ ਹੋਰ ਸਹੂਲਤਾਂ ਕਵੇਂ ਕਿ ਮੇਰੇ ਕੋਲ ਆਹ ਸਹੂਲਤ, ਮੈਂ ਇੱਦਾਂ ਕੀਤਾ, ਇਹ ਕਿਸੇ ਨੇ ਰੱਬ ਦੇ ਦਰ 'ਤੇ ਤੈਨੂੰ ਪਰਵਾਨ ਨਹੀਂ ਕਰਵਾਉਣਗੀਆਂ, ਨਾ ਕਿਸੇ ਦੋਸਤ ਨਾ ਕਿਸੇ ਮਿੱਤਰ ਨੇ। ਰੱਬ ਦੇ ਦਰ 'ਤੇ ਸਿਰਫ ਪ੍ਰਵਾਨ ਹੁੰਦੀ ਹੈ ਰੱਬ ਦੀ ਬੰਦਗੀ, ਜਿਹੜਾ ਰੱਬ ਦੀ ਬੰਦਗੀ ਕਰਦਾ। ਸਤਿਗੁਰੂ ਕਹਿੰਦੇ ਨੇ ਜਿਸ ਦੀਏ ਤਿਸ ਬੁਝੈ ਨਾ ਬੇਗਾਨਾ। ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਗਿਣਤੀ ਕੀਤੀ ਹੈ, ਪੁੱਤਰਾਂ ਦੀ ਕੀਤੀ ਅਤੇ ਪਰਿਵਾਰ ਦੀ ਗਿਣਤੀ ਕੀਤੀ, ਦੋਸਤਾਂ ਮਿੱਤਰਾਂ ਦੀ ਗਿਣਤੀ ਕੀਤੀ, ਰਥ ਅਸਵਾਰੀਆਂ ਦੀ ਗਿਣਤੀ ਕੀਤੀ ਅਤੇ ਚੰਗਾ ਸੋਹਣਾ ਕਾਰੋਬਾਰ ਦੀ ਗਿਣਤੀ ਕੀਤੀ। ਬਾਅਦ ਦੇ ਵਿੱਚ ਸਾਰੀ ਗਿਣਤੀ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ ਦੱਸੋ ਕਿ ਰੱਬ ਤੋਂ ਮੁਨਕਰ ਕਿਹੜਾ ਹੋਇਆ ਹੈ? ਮੁਨਕਰ ਦਾ ਭਾਰ ਰੱਬ ਨੇ ਜੋ ਕੁਝ ਬਖਸ਼ਿਆ ਰੱਬ ਦਾ ਸ਼ੁਕਰਾਨਾ ਵੀ ਨਹੀਂ ਕਰ ਸਕਿਆ। ਜਿਨ ਦੀਏ ਤਿਸ ਬੁਝੈ ਨਾ ਬੇਗਾਨਾ। ਰੱਬ ਤਾਂ ਜਾਣਦਾ, ਰੱਬ ਨੇ ਤਾਂ ਤੈਨੂੰ ਦਿੱਤਾ, ਤੂੰ ਰੱਬ ਨੂੰ ਬੇਗਾਨਾ ਸਮਝਦਾ, ਰੱਬ ਨੂੰ ਆਪਣੇ ਆਪ ਤੋਂ ਦੂਰ ਸਮਝਦਾ। ਰੱਬ ਤਾਂ ਤੇਰੇ ਨੇੜੇ ਹੈ, ਬੇਗਾਨਾ ਰੱਬ ਨੂੰ ਤੂੰ ਸਮਝਿਆ, ਰੱਬ ਨੂੰ ਪਰਾਇਆ ਤੂੰ ਸਮਝਦਾ, ਰੱਬ ਨੇ ਤੈਨੂੰ ਬਹੁਤ ਕੁਝ ਦਿੱਤਾ ਹੈ। ਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਨਾਮ ਵਿਸਾਰ ਨਾਨਕ ਪਛੋਤਾਨਾ। ਜਿਹਨੇ ਵੀ ਰੱਬ ਦਾ ਨਾਮ ਵਿਸਾਰਿਆ, ਰੱਬ ਨੂੰ ਵਿਸਾਰਿਆ ਹੈ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਿਹੜਾ ਰੱਬ ਨੂੰ ਵਿਸਾਰ ਦਿੰਦਾ, ਦੁੱਖਾਂ ਤੋਂ ਸਿਵਾਏ ਉਹਦੇ ਪੱਲੇ ਕੁਝ ਨਹੀਂ ਹੁੰਦਾ, ਦੁੱਖਾਂ ਤੋਂ ਸਿਵਾਏ ਉਹਦੇ ਪੱਲੇ ਰਹਿੰਦਾ ਕੁਝ ਨਹੀਂ। ਦੁਖੀ ਸੋ ਦੁੱਖ ਕਮਾਉਂਦਾ, ਦੁੱਖ ਭੋਗਦਾ ਅਤੇ ਦੁੱਖਾਂ ਹੀ ਅੱਗੇ ਉਹਦੇ ਖੜ੍ਹੇ ਹੁੰਦੇ ਨੇ। ਕੋਈ ਸਮਾਧਾਨ ਨਹੀਂ ਦੁੱਖਾਂ ਦਾ, ਕੋਈ ਦੁੱਖਾਂ ਦੇ ਲਈ ਕੋਈ ਉਪਰਾਲਾ ਨਹੀਂ, ਕਿਉਂਕਿ ਦੁੱਖ ਕਮਾ ਰਿਹਾ ਹੈ, ਦੁੱਖ ਭੋਗ ਰਿਹਾ ਹੈ, ਨਰਕ ਦੀ ਜ਼ਿੰਦਗੀ ਹੈ, ਰੱਬ ਤੋਂ ਰੱਬ ਤੋਂ ਵਾਂਝੇ ਹੋ ਗਏ।
ਰੱਬ ਦਾ ਸਿਮਰਨ ਕਰਿਆ, ਰੱਬ ਦਾ ਆਨੰਦ ਹੈ, ਰੱਬ ਦੀ ਖੁਸ਼ੀ ਹੈ। ਸਾਡੇ ਸੁੱਖ ਨੂੰ ਵੀ ਅਸੀਂ ਦੁੱਖ ਦੇ ਵਿੱਚ ਤਬਦੀਲ ਕਰ ਲੈਂਦੇ ਹਾਂ ਜਦੋਂ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ। ਸਤਿਗੁਰੂ ਕਹਿੰਦੇ ਨੇ, ਨਾਮ ਵਿਸਾਰ ਨਾਨਕ ਪਛਤਾਨਾ, ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਤੈਨੂੰ ਪਛਤਾਉਣਾ ਪਵੇਗਾ ਜਦੋਂ ਰੱਬ ਦਾ ਨਾਮ ਵਿਸਾਰੇਗਾ। ਮਨ ਰਾਮ ਰਾਮ ਸਿਮਰ ਪਛਤਾਹੇਗਾ ਮਨ। ਪਾਪੀ ਜੀਅਰਾ ਲੋਭ ਕਰਤਾ ਹੈ, ਆਜ ਕਾਲ ਉੱਠ ਜਾਏਗਾ। ਹੁਣ ਪਾਪੀ ਆ ਜਿਹੜਾ ਸਾਡਾ ਮਨ, ਇਹ ਸਾਡਾ ਨਿਤ ਪਾਪ ਲੋਚਦਾ, ਨਿਤ ਗੁਨਾਹ ਕਰਦਾ। ਪਾਪੀ ਜੀਅਰਾ ਲੋਭ ਕਰਦਾ, ਆਜ ਕਾਲ ਉੱਠ ਜਾਏ। ਇਹਦਾ ਭਰੋਸਾ ਵੀ ਕੋਈ ਨਹੀਂ ਹੈ, ਸਾਡਾ ਆਪਣਾ ਭਰੋਸਾ ਨਹੀਂ। ਸਤਿਗੁਰੂ ਕਹਿੰਦੇ ਨੇ, ਕਾਹਦਾ ਫਿਰ ਤੂੰ ਆਪਣਾ ਮਾਣ ਸਮਝਦਾ, ਕਾਹਦਾ ਤੂੰ ਖਿਲਾਰਾ ਪਾਇਆ ਕਿ ਆਹ ਵੀ ਮੇਰਾ ਤੇ ਆਹ ਵੀ ਮੇਰਾ। ਰੱਬ ਨੇ ਜੋ ਦਿੱਤਾ ਉਹਨੂੰ ਮਾਣ, ਰੱਬ ਦਾ ਸ਼ੁਕਰਾਨਾ ਕਰ। ਸਤਿਗੁਰੂ ਕਹਿੰਦੇ ਨੇ, ਫਿਰ ਬਾਅਦ ਦੇ ਵਿੱਚ ਪਛਤਾਵਾ ਤੋਂ ਸਿਵਾਏ ਤੇਰੇ ਪੱਲੇ ਕੁਝ ਨਹੀਂ ਰਹਿਣਾ। ਤੂੰ ਮਾਫੀਆਂ ਮੰਗੇਗਾ ਕਿ ਮੈਂ ਆਹ ਕੁਝ ਕੀਤਾ। ਸਤਿਗੁਰੂ ਕਹਿੰਦੇ ਹੁਣ ਕੋਈ ਸਮਾਂ ਨਹੀਂ, ਸਮਾਂ ਲੰਘ ਚੁੱਕਿਆ ਹੈ। ਜੇ ਤਰੇਂਗਾ ਇਸ ਦੇਹੀ ਦੇ ਵਿੱਚ ਤਰੇਂਗਾ, ਜੇ ਕਿਸੇ ਗੁਨਾਹ ਕਿਸੇ ਪਾਪ ਦੀ ਮਾਫੀ ਹੈ ਤਾਂ ਇਸ ਦੇਹੀ ਦੇ ਵਿੱਚ, ਇਹ ਨਹੀਂ ਕਿ ਬਾਅਦ ਦੇ ਵਿੱਚ ਤੂੰ ਤੇਰੇ ਭੰਡਾਰੇ ਲਾਏ ਜਾਣ, ਬਾਅਦ ਦੇ ਵਿੱਚ ਤੇਰਾ ਜੱਗ ਹੋਵੇ। ਉਹ ਤਾਂ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ। ਬਾਅਦ ਦੇ ਵਿੱਚ ਤੇਰੇ ਨਾਲ ਕੋਈ ਸੰਬੰਧ ਨਹੀਂ ਹੈ ਕਿ ਤੇਰਾ ਪਰਿਵਾਰ ਜਾਂ ਤੂੰ ਮਾਇਆ ਇਕੱਠੀ ਕਰਕੇ ਗਿਆ ਤੇਰੇ ਨਾਂ 'ਤੇ ਕੀਤਾ ਜਾਵੇ। ਉਹਨਾਂ ਦਾ ਭਲਾ ਹੋ ਸਕਦਾ, ਤੇਰਾ ਕੋਈ ਭਲਾ ਨਹੀਂ ਹੈ, ਕਿਉਂਕਿ ਤੂੰ ਤਾਂ ਮਾੜੇ ਕਰਮ ਕੀਤੇ, ਮਾੜੇ ਤੈਨੂੰ ਭੋਗਣੇ ਪੈਣਗੇ, ਦੁੱਖ ਤਾਂ ਭੋਗਣੇ ਪੈਣਗੇ। ਆ ਰੱਬ ਨੇ ਸੋਹਣਾ ਜਨਮ ਦਿੱਤਾ ਸੀ, ਚੁਰਾਸੀ ਦਾ ਵਿੱਚੋਂ ਮਨੁੱਖਾ ਜਨਮ, ਇਹਦੀ ਤੂੰ ਕਦਰ ਨਾ ਕੀਤੀ, ਆਪਣੇ ਆਪ ਦੀ ਕਦਰ ਨਾ ਕੀਤੀ, ਹੁਣ ਪਛਤਾਉਣਾ ਹੀ ਪੈਣਾ। ਹੁਣ ਜਦੋਂ ਨਖਿੱਧ ਜੋਨੀ ਦੇ ਵਿੱਚ ਪੈ ਗਏ ਆ ਤਾਂ ਹੁਣ ਪਛਤਾਉਣਾ ਪੈਂਦਾ। ਬੋਲਣਾ ਚਾਹੁੰਦਾ ਬੋਲ ਨਹੀਂ ਸਕਦਾ, ਦੁੱਖ ਦਰਦ ਸੁਣਾਉਣਾ ਚਾਹੁੰਦਾ ਨਹੀਂ ਸੁਣਾ ਸਕਦਾ। ਚਾਰ ਪਾਵ ਦੋਇ ਗੁੰਗ ਮੁਖ ਤਬ ਕੈਸੇ ਗੁਣ ਗਈਐ। ਤੇਰੇ ਸਿਰ 'ਤੇ ਸਿੰਗ ਹੋਣਗੇ, ਮੁਖ ਗੁੰਗ ਹੋਵੇਗਾ, ਚਾਰ ਤੇਰੇ ਪੈਰ ਹੋਣਗੇ ਤੇ ਤੂੰ ਬੋਲਣਾ ਚਾਹੇਗਾ, ਕੀ ਬੋਲੇਗਾ? ਚਾਰ ਪਾਵ ਦੋਇ ਸਿੰਗ ਗੁੰਗ ਮੁਖ ਗੁੰਗ ਤਬ ਕੈਸੇ ਗੁਣ ਗਈਐ। ਫਿਰ ਤਾਂ ਪਛਤਾਵਾ ਪੱਲੇ ਰਹਿ ਜਾਏਗਾ। ਹੁਣ ਪਛਤਾਵੇ ਦੇ ਵਿੱਚ ਇਕੱਲਾ ਉਹ ਜਨਮ ਨਹੀਂ ਕਿ ਚਾਰ ਪੈਰਾਂ ਦੇ ਵਿੱਚ ਤੂੰ ਆਇਆ, ਮੁਖ ਗੁੰਗ ਹੋ ਗਿਆ, ਪਤਾ ਨਹੀਂ ਫਿਰ ਕਿਤਨੇ ਜਨਮ ਕਰ ਰੱਬ ਤੋਂ ਵਿਛੋੜੇ ਲੱਗਦੇ ਨੇ, ਕਿਤਨੇ ਕੁ ਸਾਨੂੰ ਦੁੱਖ ਭੋਗਣੇ ਪੈਂਦੇ ਨੇ। ਜੇ ਕੇਰਾਂ ਇਹ ਮਨੁੱਖਾ ਦੇਹੀ ਦੇ ਵਿੱਚ ਅਸੀਂ ਆਪਣੀ ਪਰਵਾਹ ਨਾ ਕੀਤੀ, ਆਪਣੇ ਆਪ ਦੀ ਕਦਰ ਨਾ ਕੀਤੀ। ਸਤਿਗੁਰੂ ਕਹਿੰਦੇ ਨੇ ਕਦਰ ਕਰਨੀ ਹੈ ਸਿਰਫ ਆਪਣੇ ਆਪ ਦੀ।
ਕਿਉਂਕਿ ਆਪਣੇ ਆਪ ਦੀ ਜਦੋਂ ਕਦਰ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੀ ਕਦਰ ਦਿਲ ਤੋਂ ਸ਼ੁਰੂ ਹੁੰਦੀ ਹੈ। ਤਾਂ ਜਦੋਂ ਦਿਲ ਦੇ ਵਿੱਚ ਰੱਬ ਦਾ ਨਿਵਾਸ ਹੈ ਤਾਂ ਫਿਰ ਸਾਰਿਆਂ ਦੀ ਕਦਰ ਹੋਵੇਗੀ, ਰੱਬ ਦੀ ਆਪਣੇ ਆਪ ਕਦਰ ਹੋਵੇਗੀ। ਤਾਂ ਜਦੋਂ ਦਿਲ ਤੋਂ ਸ਼ੁਰੂ ਕਰਾਂਗੇ, ਸਤਿਗੁਰੂ ਕਹਿੰਦੇ ਨੇ ਉਦੋਂ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ। ਤੂੰ ਸਰੀਰ ਦੀ ਸੁਜਤ ਜ਼ੋਰ ਲਾ ਦੇ ਤੂੰ ਸੁੱਚਤਾ ਕਰਨ ਦੇ ਲਈ, ਸ਼ੁੱਧ ਕਰਨ ਦੇ ਲਈ, ਹਾਲਾਂਕਿ ਸਰੀਰ ਸ਼ੁੱਧ ਹੋ ਨਹੀਂ ਸਕਦਾ, ਪਰ ਇਹਨੇ ਜ਼ੋਰ ਲਾਇਆ, ਇਸ਼ਨਾਨ ਕੀਤਾ, ਹੋਰ ਅਤਰ ਵਗੈਰਾ ਲਾਏ, ਚੰਗੇ ਸੋਹਣੇ ਕੱਪੜੇ ਪਾਏ, ਚਲੋ ਇਹਨੇ ਯਤਨ ਕੀਤਾ, ਪਰ ਦਿਲ, ਦਿਲ ਤਾਂ ਉੱਥੇ ਹੀ ਰਿਹਾ, ਮੈਲੇ ਦਾ ਮੈਲਾ। ਦਿਲ ਦੇ ਵਿੱਚ ਤਾਂ ਫਿਰ ਮਨ ਦੇ ਵਿੱਚ ਤਾਂ ਤੇਰੇ ਉਹੀ ਪਾਪ ਚੱਲਦੇ ਨੇ, ਉਹੀ ਵਿਕਾਰ ਚੱਲਦੇ ਨੇ, ਕੀ ਫਾਇਦਾ ਲੱਗਿਆ। ਤੇ ਤੀਰਥ ਨਾਤਾ ਕਿਆ ਕਰੈ ਮਨ ਮੈਂ ਮੈਲ ਗੁਮਾਨ। ਮੈਲ ਗੁਮਾਨ ਮਨ ਦੇ ਵਿੱਚ ਸੀ ਅਤੇ ਬਾਹਰ ਧੋਂਦਾ ਰਿਹਾ, ਬਾਹਰ ਸਫਾਈ ਕਰਦਾ ਰਿਹਾ। ਬਦਕਿਸਮਤੀ ਇਨਸਾਨ ਦੀ ਹੈ, ਇਹ ਮੈਲ ਅੰਦਰ ਲੱਗੀ ਹੈ ਅਤੇ ਬਾਹਰ ਧੋ ਰਿਹਾ, ਅਤੇ ਬਾਹਰ ਦੇ ਧੋਣ ਦੇ ਨਾਲ ਸਤਿਗੁਰੂ ਕਹਿੰਦੇ ਤੇਰਾ ਦੁੱਖ, ਤੇਰੇ ਮੈਲ ਜਿਹੜੀ ਲੱਗੀ ਹੈ ਨਹੀਂ ਲੱਥੇਗੀ। ਅਤੇ ਜਦੋਂ ਫਿਰ ਸਮਾਂ ਲੰਘ ਜਾਂਦਾ, ਫਿਰ ਪਛਤਾਵੇ ਤੋਂ ਸਿਵਾਏ ਸਾਡੇ ਪੱਲੇ ਕੁਝ ਨਹੀਂ ਰਹਿੰਦਾ। ਸਾਨੂੰ ਇਨਸਾਨ ਨੂੰ ਪਤਾ ਹੈ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਪਤਾ ਇਨਸਾਨ ਨੂੰ ਕਿਵੇਂ ਸਚਿਆਰਾ ਹੋਈਦਾ ਅਤੇ ਕਿਵੇਂ ਕੂੜ ਦੀ ਕੰਧ ਟੁੱਟਦੀ ਹੈ, ਕਿਵੇਂ ਮੈਲ ਲਹਿੰਦੀ ਹੈ। ਤਾਂ ਫਿਰ ਪਛਤਾਵਾ ਪੱਲੇ, ਪਛਤਾਵੇ ਤੋਂ ਸਿਵਾਏ, ਮਤਲਬ ਦੁੱਖਾਂ ਤੋਂ ਸਿਵਾਏ ਇਨਸਾਨ ਦੇ ਫਿਰ ਪੱਲੇ ਕੁਝ ਨਹੀਂ ਰਹਿੰਦਾ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਰਹੇ ਨੇ, ਤੇ ਨਾਮ ਵਿਸਾਰ ਨਾਨਕ ਪਛਤਾਵਾ। ਬਾਰ-ਬਾਰ ਕਹਿੰਦੇ ਨੇ ਭਾਈ ਤੈਨੂੰ ਬਾਰ-ਬਾਰ ਪਛਤਾਉਣਾ ਪਵੇਗਾ। ਹੁਣ ਤੇਰੇ ਕੋਲ ਸਮਾਂ ਹੈ, ਸਮੇਂ ਦੀ ਕਦਰ ਕਰ, ਆਪਣੇ ਆਪ ਦੀ ਕਦਰ ਕਰ, ਰੱਬ ਦੇ ਦਰ 'ਤੇ ਪ੍ਰਵਾਨ ਹੋ ਜਾਏਗਾ। ਨਹੀਂ ਤਾਂ ਦੁਨੀਆ ਆਈ ਹੈ, ਬੜੀ ਦੁਨੀਆ ਆਈ ਹੈ ਤੇ ਬੜੀਆਂ ਜਾ ਰਹੀ ਹੈ। ਇੱਥੇ ਭਗਤ ਕਬੀਰ ਜੀ ਕਹਿੰਦੇ ਨੇ, ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ। ਕਾਹਦਾ ਮਾਣ ਕੀਤਾ? ਮੇਰੀ ਮਹਿਲ ਮਾੜੀ ਹੈ। ਕਾਹਦਾ ਮਾਣ ਕੀਤਾ? ਇਹ ਮੇਰੇ ਰੁਤਬੇ ਨੇ। ਕਾਹਦਾ ਮਾਣ ਕੀਤਾ? ਮੇਰੇ ਕੋਲ ਬੜੀ ਮਾਇਆ ਹੈ। ਕਾਹਦਾ ਮਾਣ ਕੀਤਾ? ਮੇਰੇ ਦੋਸਤ ਮਿੱਤਰ, ਮੇਰਾ ਪਰਿਵਾਰ ਬੜਾ ਹੈ। ਸਤਿਗੁਰੂ ਭਗਤ ਕਬੀਰ ਜੀ ਕਹਿੰਦੇ ਨੇ, ਜਿਨ੍ਹਾਂ ਨੇ ਤਪੱਸਿਆ ਕੀਤੀ, ਬੰਦਗੀ ਕੀਤੀ, ਬੜੇ ਬੜੇ ਸਮਾਂ ਚੌਂਕੜਾ ਮਾਰ ਕੇ ਬੈਠੇ ਰਹੇ, ਮਾਨ ਮੁਨੀਵਰ ਰਿਸ਼ੀ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਤਪੱਸਿਆ ਕਰਦੇ ਸੀ, ਆਪਣੇ ਆਪ ਨੂੰ ਜਿਹੜੇ ਕਸ਼ਟ ਦੇ ਕੇ, ਜਿਵੇਂ ਅੱਤ ਦੀ ਠੰਡ ਦੇ ਵਿੱਚ ਪਹਾੜ ਦੀ ਸਿੱਲੀ 'ਤੇ ਬਹਿ ਜਾਣਾ ਜਾ ਕੇ, ਅੱਤ ਦੀ ਗਰਮੀ ਦੇ ਵਿੱਚ ਜਾ ਕੇ ਗਰਮ ਰੇਤ ਦੇ ਵਿੱਚ ਬਹਿ ਜਾਣਾ ਜਾ ਕੇ, ਇੱਦਾਂ ਦੇ ਮੁਨਵਰ ਰਿਸ਼ੀਆਂ ਨੂੰ ਕਿਹਾ ਜਾਂਦਾ ਕਿ ਮਾਨ ਮੁਨੀ ਮੁਨਵਰ ਗਲੇ ਮਾਨ ਸਭੈ ਕੋ ਖਾਏ। ਬੜੇ ਬੜੇ ਰਿਸ਼ੀ, ਨਾ ਤੂੰ ਕੋਈ ਤਪੱਸਿਆ ਕੀਤੀ, ਨਾ ਤੇਰੇ ਕੋਲ ਕੋਈ ਬੰਦਗੀ ਹੈ, ਹੁਣ ਤੂੰ ਦੇਖ ਲੈ ਕਿ ਤੇਰਾ ਕੀ ਹਾਲ ਹੋ ਗਿਆ। ਇਸ ਮਾਨ ਨੇ ਕਿ ਜਿਹੜੀ ਆ ਵੀ ਮੇਰਾ, ਆ ਵੀ ਮੇਰਾ, ਉਹਨਾਂ ਨੂੰ ਬੜੇ ਬੜੇ ਰਿਸ਼ੀਆਂ ਨੂੰ ਖਾ ਗਿਆ, ਤੇਰੀ ਤਾਂ ਕੋਈ ਔਕਾਤ ਨਹੀਂ ਹੈ।
ਤੇਰੇ ਪੱਲੇ ਤਾਂ ਹੈ ਵੀ ਕੁਝ ਨਹੀਂ ਹੈ, ਕਦੇ ਭੁੱਲਿਆ ਚੁੱਕਿਆ ਕਿਸੇ ਦੁਆਰੇ 'ਤੇ ਲੰਘਦਾ ਹੋਇਆ ਜਾਂਦਾ, ਤੇਰਾ ਤੇਰਾ ਤਾਂ ਕੋਈ ਨੇਮ ਵੀ ਨਹੀਂ ਹੈ ਕਿ ਕਿਸੇ ਗੁਰੂ ਦੇ ਕੋਲ ਜਾਂਦਾ ਹੋਵੇਂਗਾ, ਸੰਗਤ ਕਰਦਾ ਹੋਵੇਂਗਾ। ਬੜੇ ਬੜੇ ਰਿਸ਼ੀ ਮੁਨੀ ਇਸ ਮਾਨ ਨੇ ਖਾ ਲਏ, ਅਤੇ ਜਿਹੜਾ ਤੇਰੇ ਦੇ ਵਿੱਚ ਤੇਰੀ ਧਨ ਦੌਲਤ ਤੋਂ ਜ਼ਿਆਦਾ, ਤੇਰੇ ਰੁਤਬਿਆਂ ਤੋਂ ਜ਼ਿਆਦਾ, ਤੇਰੇ ਆਪਣੇ ਨਾਲੋਂ ਜ਼ਿਆਦਾ ਤੇਰੇ ਕੋਲ ਮਾਣ ਹੈ। ਖਿਨ ਮਾਤਰ ਸੀ ਉਹਨਾਂ ਦੇ ਕੋਲ, ਰਿਸ਼ੀਆਂ ਦੇ ਕੋਲ, ਕਿ ਮੈਂ ਤਪੱਸਿਆ ਕਰਦਾ, ਨਾ ਤਾਂ ਉਹਨਾਂ ਦੇ ਕੋਲ ਘਰ-ਬਾਰ ਸੀ ਅਤੇ ਨਾ ਕੋਈ ਰੁਤਬੇ ਸੀ, ਸਿਰਫ ਇਹ ਸੀ ਕਿ ਅਸੀਂ ਬੰਦਗੀ ਕਰਦੇ ਹਾਂ। ਇਸ ਮਾਨ ਨੇ, ਸਾਡੇ ਕੋਲ ਮਾਇਆ ਦਾ ਮਾਣ ਹੈ, ਸਾਡੇ ਕੋਲ ਰੁਤਬਿਆਂ ਦਾ ਮਾਣ ਹੈ, ਸਾਡੇ ਕੋਲ ਆਪਣੇ ਪਰਿਵਾਰ ਦਾ, ਕਿਹਦਾ ਕਿਹਦਾ ਮਾਣ ਚੁੱਕੀ ਬੈਠੇ ਹਾਂ ਅਸੀਂ, ਸਾਡਾ ਕੀ ਹਾਲ ਹੋਣਾ। ਉਹ ਤਾਂ ਗਲ ਗਏ ਨੇ, ਮਾਨ ਬੁਰੀ ਮਨ ਵਰ ਗਲੇ, ਸਭ ਗਲ ਗਏ ਨੇ। ਪਰ ਸਤਿਗੁਰੂ ਕਹਿੰਦੇ ਭਾਈ ਤੈਨੂੰ ਗਲੇ ਹੋਏ ਨੂੰ ਸਤਿਗੁਰੂ ਬਚਾ ਸਕਦੇ ਨੇ, ਪਰ ਜੇ ਤੂੰ ਬਚਣਾ ਚਾਹੇ ਤਾਂ ਬਚੇਗਾ ਤਾਂ ਜੇ ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗਤ ਤਰ ਜਾਏ। ਗੁਰੂ ਦੀ ਸੰਗਤ ਦੇ ਵਿੱਚ ਆਵੇਂਗਾ, ਗੁਰੂ ਦੇ ਬਚਨ ਸੁਣੇਗਾ, ਫਿਰ ਤਰੇਗਾ, ਸਤਿਗੁਰੂ ਫਿਰ ਨਿਹਾਲ ਕਰਦੇ, ਨਹੀਂ ਤਾਂ ਫਿਰ ਸਾਡੇ ਪੱਲੇ ਪਛਤਾਵਾ ਹੈ। ਫਿਰ ਇਸ ਜਨਮ ਤੋਂ ਵਿੱਚ ਵੀ ਪਛਤਾਵਾ ਹੁੰਦਾ ਜਦੋਂ ਅਸੀਂ ਮੰਜੀ 'ਤੇ ਰੇਂਗਦੇ ਹੁੰਦੇ ਹਾਂ, ਨਾ ਗਲੇ ਤੋਂ ਬੋਲਿਆ ਜਾਂਦਾ, ਨਾ ਅੱਖਾਂ ਤੋਂ ਦਿਸਦਾ, ਨਾ ਕੰਨਾਂ ਤੋਂ ਸੁਣਦਾ। ਨੈਣੋ ਨੀਰ ਵਹੈ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪਰਾਨੀ। ਤਾਂ ਫਿਰ ਭਾਈ ਸਾਹਿਬ ਨੂੰ ਸੱਦਿਆ ਜਾਂਦਾ ਜਿਹਦਾ ਇਹ ਤਾਂ ਬੜਾ ਔਖਾ ਹੁੰਦਾ ਪਾਠ ਕਰੋ। ਹੁਣ ਜੇ ਕਦੇ ਸੁਣਿਆ ਹੋਵੇ ਪਾਠ, ਅਸਰ ਤਾਂ ਤਾਂ ਹੋਵੇ। ਜੇ ਕਦੇ ਗੁਰਦੁਆਰੇ ਆਇਆ ਹੋਵੇ, ਭਜਨ ਬੰਦਗੀ ਕਦੇ ਕੀਤੀ ਹੋਵੇ ਤਾਂ ਤਾਂ ਅਸਰ ਹੋਵੇ। ਹੁਣ ਸਾਰਾ ਦਿਨ ਸਾਰੀ ਉਮਰ ਵਾਂਝਾ ਰਿਹਾ, ਉਹ ਪਾਠ ਵੀ ਉਹਦੇ 'ਤੇ ਕੀ ਕਰੇਗਾ? ਕਿਉਂਕਿ ਨਾ ਤਾਂ ਹੁਣ ਬੋਲਿਆ ਜਾਂਦਾ, ਨਾ ਸੁਣਿਆ ਜਾਂਦਾ, ਸਮਰੱਥਾ ਨਹੀਂ ਕੰਨਾਂ ਦੀ, ਅੱਖਾਂ ਦੀ ਸਮਰੱਥਾ ਨਹੀਂ ਹੈ, ਇੰਦਰੇ ਜਵਾਬ ਦੇ ਗਏ ਨੇ। ਹੁਣ ਪੱਲੇ ਤੇਰੇ ਕੀ ਹੈ? ਪਛਤਾਵਾ ਹੈ। ਹੁਣ ਪਛਤਾਵਾ ਲੈ ਕੇ ਚੱਲੇਗਾ। ਹੁਣ ਪਤਾ ਨਹੀਂ ਕਿੰਨੇ ਕੁ ਸਾਨੂੰ ਇਹ ਜਨਮਾਂ ਦੇ ਵਿੱਚ ਇਹ ਪਛਤਾਵਾ ਸਾਨੂੰ ਇੱਦਾਂ ਹੀ ਲੈ ਕੇ ਦੁੱਖ, ਪਛਤਾਵਾ ਦੁੱਖ, ਸਾਰੀ ਇਸ ਜ਼ਿੰਦਗੀ ਦੇ ਵਿੱਚ ਵੀ ਅਸੀਂ ਦੁੱਖ ਭੋਗਣੇ, ਅੱਗੇ ਜਨਮ ਜਿਹੜਾ ਹੋਣਾ, ਅੱਗੇ ਜਨਮ ਜਿਤਨੇ ਜਨਮ ਨੇ, ਕਿਉਂਕਿ ਚੁਰਾਸੀ ਦਾ ਗੇੜ ਸ਼ੁਰੂ ਹੈ, ਅੱਗੇ ਦੁੱਖ ਹੀ ਦੁੱਖ ਨੇ। ਹੁਣ ਤਾਂ ਤੈਨੂੰ ਖੁੱਲ੍ਹ ਹੈ, ਮਨ ਦੀ ਖੁੱਲ੍ਹ ਹੈ, ਤੇਰੇ ਤਨ ਦੀ ਖੁੱਲ੍ਹ ਹੈ, ਆਪਣੇ ਰੱਬ ਦੇ ਤੈਨੂੰ ਖੁੱਲ੍ਹ ਦਿੱਤੀ ਹੈ, ਜੋ ਮਰਜ਼ੀ ਖਾ, ਜੋ ਮਰਜ਼ੀ ਪੀ, ਜੋ ਮਰਜ਼ੀ ਦੁਨੀਆ 'ਤੇ ਰੰਗ ਨਜ਼ਾਰੇ ਵੇਖ। ਫਿਰ ਤੇਰੇ ਕੋਲ ਸਮਾਂ ਸੀਮਤ ਹੋਣਾ ਹੈ ਅਤੇ ਤੇਰਾ ਫਿਰ ਦਾਇਰਾ, ਤੇਰਾ ਖਾਣ ਦਾ ਦਾਇਰਾ ਹੋਣਾ, ਤੇਰਾ ਪੀਣ ਦਾ ਦਾਇਰਾ ਹੋਣਾ ਅਤੇ ਤੇਰਾ ਰਹਿਣ ਸਹਿਣ ਦਾ ਦਾਇਰਾ ਹੋਣਾ, ਹਰ ਇੱਕ ਚੀਜ਼ ਦਾ ਦਾਇਰਾ ਹੋਣਾ। ਜੇ ਖੁੱਲ੍ਹ ਦਿੱਤੀ ਹੈ ਰੱਬ ਨੇ, ਇਕੱਲੇ ਇਨਸਾਨ ਨੂੰ ਦਿੱਤੀ ਹੈ, ਅਤੇ ਫਿਰ ਵੀ ਇਨਸਾਨ ਚੁਰਾਸੀ ਲੱਖ ਜੂਨ ਦੇ ਵਿੱਚੋਂ ਨਾ ਸ਼ੁਕਰਾ ਹੈ, ਨਾ ਪਰਵਾਨੀ ਕਰਦਾ ਰੱਬ ਦੇ ਦਰ ਦੀ, ਰੱਬ ਦੇ ਅਲਫਾਜ਼ਾਂ ਦੀ। ਤਾਂ ਸਤਿਗੁਰੂ ਕਹਿੰਦੇ ਨੇ ਭਾਈ ਪਛਤਾਵਾ ਪੱਲੇ ਪਵੇਗਾ, ਬੰਦਗੀ ਕਰ, ਨਾਮ ਸਿਮਰ। ਸਮਾਪਤੀ ਦਾ ਸਮਾਂ ਜੀ ਹੋਈਆਂ ਭੁੱਲਾਂ ਦੀ ਖਿਮਾ। ਵਾਹ।